जानवर है, निकालो। ये छोटा जानवर है, पकड़ बेटा, निकाल दो, इसको भी निकाल दो। देखो इस वाले।
ਛਪਾਰ ਦਾ ਮੇਲਾ ਚੱਲ ਰਿਹਾ ਜੀ। ਅੱਜ ਹੈਗੀ ਆ ਪੰਦਰਾਂ ਤਰੀਕ, ਐਤਵਾਰ ਦਿਨ। ਦੁਕਾਨਾਂ ਵਗੈਰਾ, ਕਾਰ ਪਾਰਕਿੰਗ ਆ, ਸਕੂਟਰ ਪਾਰਕਿੰਗ ਆ ਚੱਲ ਰਹੀਆਂ ਨੇ। ਰੌਣਕ ਲੱਗੀ ਹੋਈ ਆ ਪੂਰੀ, ਝੂਲੇ ਵਗੈਰਾ ਆ ਗਏ, ਸਾਰਾ ਕੁਝ ਹੋਇਆ, ਓਕੇ ਕੰਮ ਆ।
ਜੋੜਾ ਪ੍ਰਸ਼ਾਦ ਬਾਬੇ ਚਾਂਦੀ ਦੇ ਮੌਕੇ ਕੀੜੇ ਕੀੜੀਆਂ ਸਿਓ ਚਾਂਦੀ ਦੇ ਬਾਬੇ ਭੋ ਪ੍ਰਸ਼ਾਦ ਭਾਈ।
ਚੱਕ ਵੀ ਬਹੁਤ ਜਾਣੀ ਕਿ ਸੰਗਤ ਪਹੁੰਚੀ ਹੋਈ ਅੱਜ ਵੀ, ਤੇ ਮੇਨ ਦਿਨ ਤਾਂ ਵੀਹ ਦੇਖੀਦਾ ਵਾ। ਲਓ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿੰਨੇ ਪੁਆਂਤ ਸਾਡਾ ਵੀਡੀਓ ਦੇਖ ਰਹੇ ਸਾਰਿਆਂ ਨੂੰ ਪਿਆਰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਰਾਤ ਨੂੰ ਆਉਣ ਦਾ ਸਵਾਦ ਆ ਇੱਥੇ।
ਹਾਂ, ਰਾਤ ਨੂੰ ਲਾਈਟਾਂ ਲੂਟਾਂ ਬਹੁਤ ਚੱਲਦੀਆਂ ਨਾ ਰਾਤ ਨੂੰ।
ਦੜੇ ਦਾ ਜਿਹੜਾ ਉਹ ਰੇ ਕਿਹੜਾ ਮੁੜਦਾ ਟੇਢਾ ਜਿਹਾ ਹੋ ਗਿਆ ਨਾ, ਉੱਥੋਂ ਆਉਂਦਾ ਸਵਾਦ।
ਆਲੇ ਮੌਤ ਦਾ ਮੌਤ ਦਾ ਖੂਹ, ਉਹ ਦੇਖ, ਉਹ ਚੰਡੋਲਾਂ ਵਾਲਾ ਡਰ ਹੀ ਲੱਗਦਾ ਓਏ, ਆਪਾਂ ਤੇ ਚੜਦਾ ਇਹਨਾਂ ਤੇ
ਉਹ ਤੇ ਬਹਿ ਗਿਆ ਮੈਂ ਜਗਰਾਵੀਂ
ਲੈ
ਪੰਜ ਦਾ ਹੀ ਉਤਰਿਆ ਥੱਲੇ।
ਆਈ ਹੁੰਦਾ। ਇਹ ਬਹੁਤ ਟੇਢੀ ਜਿਹੀ ਬਾਹਲੀ ਹੋ ਜਾਂਦੀ ਆ।
ਉਹਦਾ ਹੀ ਕਰਾਉਂਦੇ ਆ ਜਾਣ ਕੇ।
ਇਹਦਾ ਉੱਪਰ ਦੀ ਘੁੰਮਣ ਵਾਲੇ ਪਾਸੇ ਨੂੰ ਹੋ ਜਾਂਦਾ ਬੰਦਾ, ਉੱਪਰ ਦੀ ਬੰਦਾ ਉੱਪਰ ਦੀ ਘੁੰਮ ਕੇ। ਆਹ ਆਹ ਤੇ ਗੱਡੀਆਂ ਭੱਜਣਗੀਆਂ ਇੱਥੇ,
ਕਿੱਥੇ ਗੱਡੀ ਪੁੱਜੂ?
ਆਹ ਤੇ ਗੱਡੀਆਂ ਜਿਹੀਆਂ ਭੱਜਣਗੀਆਂ। ਭੂਤ ਭੁਲਈਆ ਜਿਹਾ ਹੁੰਦਾ ਜਿਹੜਾ,
ਉਹਦਾ ਉਹ ਉਹੀ ਆ ਸਾਲੇ ਆਪ ਆਪ ਹੀ ਡਰਾਉਂਦੇ ਹੁੰਦੇ ਆ, ਅਸੀਂ ਫੜ ਲਈ ਭੂਤ।
ਭੂਤ ਭੂਤ ਘਰ ਨਹੀਂ ਹੁੰਦਾ। ਆਹੋ, ਭੂਤ ਘਰ
ਜਗਰਾਵੀਂ ਨਾ ਉੱਥੇ ਜਗਰਾਵੀਂ
ਬਹੁਤ ਕੁਛ ਆਇਆ ਹੋਇਆ ਬਈ, ਝੂਲੇ ਝੂਲੇ ਤਾਂ ਬਹੁਤ ਆਏ ਹੋਏ,
ਕਢਾਵਾ
ਐਵੇਂ ਮਾਰੀ ਜਾਂਦਾ। ਹਾਂ,
ਬਾਬਾ ਗਿਆਨੀ ਨਹੀਂ ਮੈਂ ਪਟਿਆ ਮੇਰੇ ਕਹਿ ਲੈ
ਚੰਡੋਲਾ ਹੀ ਚੰਡੋਲਾ। ਤੇ ਬਾਰਾਂ ਕੁ ਵਜੇ ਆ ਤੇ ਚੰਡੋਲਾ ਚੱਲ ਰਹੀਆਂ ਨੇ ਰਾਤ ਨੂੰ। ਜਾਣੀ ਕਿ ਇਹ ਆ ਵੀ ਲਾਈਟਾਂ ਲੂਟਾਂ ਦਾ ਪ੍ਰਬੰਧ ਹੁੰਦਾ ਪੂਰਾ, ਰਾਤ ਨੂੰ ਚਾਨਣ ਬਹੁਤ ਜ਼ਿਆਦਾ ਹੋ ਜਾਂਦਾ। ਆਹ ਮੌਤ ਦਾ ਖੂਹ ਆ, ਇਹ 'ਚ ਗੱਡੀ ਮੋਟਰਸਾਈਕਲ ਵਗੈਰਾ ਭੱਜੂ। ਹੋਰ ਕੀ ਕੁਛ ਹੋਈ ਜਾਂਦਾ ਓਏ, ਇੰਜਣ ਦਬਦਾ ਓਏ।
ਤੂੰ ਵੀ ਸਟਾਰਟ ਹੋ ਗਿਆ।
ਇੱਕ ਆ ਵੀ ਉਹ ਰਿਓ ਅੱਜ ਇਧਰਲਾ ਮੌਤ ਦਾ ਖੂਹ ਚੱਲੀ ਜਾਂਦਾ। ਟਿਕਟ ਹੀ ਬਹੁਤ ਹੋਊ ਇਹਦੀ, ਆਪਾਂ ਟਿਕਟ ਪਤਾ ਕਰ ਲਿਆ ਕਿੰਨੇ ਰੁਪਈਆ ਮੁੜਦੇ। ਪਹਿਲਾਂ ਮੱਥਾ ਟੇਕੀਏ, ਫੇਰ ਦੇਖਦੇ ਆ ਕੀ ਬਣਦਾ। ਦੇ ਤਾਂ ਹੋਏ ਵੀਹ ਕੁ ਰੁਪਈਏ, ਫੇਰ ਤਾਂ ਬਹਿ ਜਾਂਗੇ। ਜੇ ਵੀਹ ਤੀਹ ਰੁਪਈਏ ਲਊ, ਨਹੀਂ ਨਹੀਂ ਫਿਰ ਜਾਣਾ ਨਹੀਂ, ਫਿਰ ਆਪਾਂ ਸਟੰਟ ਨਹੀਂ ਕਰਨਾ ਗਾ ਮੌਤ ਦੇ ਖੂਹ 'ਚ। ਬਾਬੇ ਜਗ੍ਹਾ ਤੇ ਬਹੁਤ ਦੂਰ ਆ ਉਹ। ਆਪਾਂ ਮੋਟਰਸਾਈਕਲ ਬਾਹਲੀ ਦੂਰ ਲਾਇਆ ਏ, ਪਰ ਨੇੜੇ ਪਾਰਕਿੰਗ ਹੈ ਨਹੀਂ ਹੋਰ ਨੇੜੇ ਹਨਾ।
ਬਾਹਲੀ ਲੰਬੀ
ਗੱਡੀਆਂ ਬਾਹਲੀਆਂ ਉੱਚੀਆਂ ਹੀ ਬਹੁਤ ਆ ਜੜੋਲਾ ਏ। ਆਪਣੇ ਤਾਂ ਕੁਛ ਵੀ ਨਹੀਂ ਆਉਂਦੀਆਂ, ਜੜੋਲਾ ਤਾਂ ਬਹੁਤ ਉੱਚੀਆਂ ਹੋ ਜਾਂਦਾ।
ਲੈ ਇੱਕ ਆਹ ਟੰਮਿਆਂ ਜਿਹੇ ਵਾਲਾ ਆ ਵੀ ਬਹੁਤ ਕਿਸ਼ਤੀ ਜੀ ਬੜਾ ਤੰਗ ਕਰਦੀ ਆ ਵੀ ਬਹੁਤ।
ਇਹ ਖੜ ਵੀ ਜਾਂਦੀ ਹੁੰਦੀ ਐ ਹੋ ਕੇ।
ਹੋਰ ਐ ਸਿੱਧੀ ਵਿਚਾਲੇ ਜਾ ਕੇ ਖੜ ਜਾਂਦੀ, ਐ ਹੋ ਗਿਆ ਐ। ਹੋ ਦੇਖ ਉਹ ਚੱਲੀ ਜਾਂਦੀ ਆ। ਰੌਣਕ ਤਾਂ ਪੂਰੀ ਲੱਗੀ ਹੋਈ ਆ ਬਾਬੇ ਦੇ ਮੇਲੇ ਤੇ। ਦੁਪਹਿਰੇ ਨਾਲੇ ਦੇਖ ਲੈ ਗਰਮੀ ਆ ਤਾਂ ਵੀ ਦੇਖ ਸੰਗਤ ਕਿੰਨੀ ਪਹੁੰਚੀ ਹੋਈ ਆ ਦੁਪਹਿਰ ਦੇ ਹਿਸਾਬ ਨਾਲ ਹੀ।
ਉਹ ਲੰਘਦੇ
ਪੰਜਾਹ ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਕੰਮ ਇਹਨਾਂ ਦਾ। ਆਹ ਸਾਰੀ ਸੇਲ ਪੰਜਾਹ ਰੁਪਏ, ਪੰਜਾਹ ਕੁ ਰੁਪਏ। ਆਹ ਦੇ ਜਲੇਬੀਆਂ, ਉਹ ਬਰਫੀ ਤੇ ਉਹ ਪਾਥੀਆਂ ਜਿਹੜੀਆਂ ਹੁੰਦੀਆਂ ਨੇ।
ਮੁੜ ਕੇ ਦੇਖਾਂਗੇ ਆਪਾਂ ਇਹਦਾ ਕੋਈ।
ਆਹ ਚੱਲੀ ਤੁਰਿਆ ਦਾ ਕੰਮ। ਇਹ ਆ ਜੀ ਅੰਦਰੋਂ ਬਾਬਾ ਜੀ ਦੀ ਜਗ੍ਹਾ, ਜਿੱਥੇ ਮੇਨ ਸਥਾਨ ਆਪਣਾ ਬਣਿਆ ਹੋਇਆ ਜੀ ਬਾਬਾ ਜੀ ਦਾ, ਤੇ ਜਿੱਥੇ ਮਿੱਟੀ ਕੱਢਦੇ ਆ। ਢੋਲ ਵੱਜ ਰਹੇ ਆ, ਸੰਗਤਾਂ ਮੱਥਾ ਟੇਕ ਰਹੀਆਂ। ਹੋਰ ਕਿ ਇੱਥੇ ਆ ਕੇ ਸਾਹ ਆਇਆ ਪੂਰਾ ਯਾਰ, ਇਹ ਤਾਂ ਬਹੁਤ ਔਖਾ ਅੰਦਰ ਤਾਂ। ਬਾਈ ਜੇ ਤਾਂ ਬੱਚਿਆਂ ਨੂੰ ਨਾਲ ਲੈ ਕੇ ਜਾ ਕੇ ਮੱਥਾ ਟੇਕਣਾ ਨਾ ਅੱਠ ਨੌ ਨੌ ਵਜੇ ਤੋਂ ਦਸ ਵਜੇ ਤੋਂ ਬਾਅਦ, ਫਿਰ ਤਾਂ ਹੈਗਾ ਬਹੁਤ ਔਖਾ। ਜੇ ਨੌ ਨੌ ਵਜੇ ਤੋਂ ਬਾਅਦ, ਸਾਢੇ ਨੌ ਵਜੇ ਤੋਂ ਬਾਅਦ ਮੱਥਾ ਟੇਕਣਾ ਜੀ ਉਹਦਾ, ਕਿਉਂਕਿ ਅੰਦਰ ਬਾਈ ਹੈ ਸੰਗਤ ਬਹੁਤ ਜ਼ਿਆਦਾ ਇਕੱਠੀ ਹੋ ਜਾਂਦੀ ਜਦੋਂ ਆਪਾਂ ਮੱਥਾ ਟੇਕਦੇ ਹਾਂ, ਜਦੋਂ ਆਪਾਂ ਅੰਦਰ ਮੇਨ ਮੇਨ ਸਥਾਨ ਦੇ ਉੱਤੇ। ਠੀਕ ਆ ਜੀ। ਤੇ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਵੀ ਤੁਸੀਂ ਜੇ ਬੱਚਿਆਂ ਦੇ ਨਾਲ ਮੱਥਾ ਟੇਕਣਾ ਚਾਹੁੰਦੇ ਆ ਕੇ, ਨਾਲ ਬੱਚਿਆਂ ਦਾ ਮੱਥਾ ਟਿਕਾਉਣਾ, ਤਾਂ ਸੁਬਾਹ ਸਵਾ ਪੰਜ ਵਜੇ ਤੋਂ ਲੈ ਕੇ ਅੱਠ ਕੁ ਵਜੇ ਤੱਕ ਟਿਕਾ ਕੇ ਬਸ ਮੁੜ ਜਾਓਗੇ ਤਾਂ ਵਧੀਆ ਰਹੋਗੇ। ਸਾਢੇ ਸੱਤ ਅੱਠ ਵਜੇ ਤੱਕ ਬਸ। ਚਾਹੇ ਐਤਵਾਰ ਨੂੰ ਆ ਜਾਓ, ਚਾਹੇ ਤਾਂ ਸੰਡੇ ਸੀ, ਸੰਡੇ ਨੂੰ ਵੀ ਇਕੱਠ ਬਹੁਤ ਜ਼ਿਆਦਾ ਹੋਏ, ਸੰਗਤ ਬਹੁਤ ਜ਼ਿਆਦਾ ਹੀ ਹੋਈ ਆ। ਤੇ ਜੇ ਸੰਡੇ ਤੋਂ ਬਿਨਾਂ ਵੀ ਆਓਗੇ ਤਾਂ ਬੱਚਿਆਂ ਨੂੰ ਸਾਢੇ ਸਾਢੇ ਚਾਰ ਵਜੇ, ਸਾਢੇ ਚਾਰ ਵਜੇ ਆ ਕੇ ਲੈ ਕੇ ਜਾ ਕੇ ਤੁਸੀਂ ਮੱਥਾ ਟਿਕਾ ਕੇ ਵਾਪਸ ਮੁੜ ਜਾਓਗੇ ਤਾਂ ਵਧੀਆ ਰਹੋਗੇ।
ਬਾਕੀ ਮੌਤ ਦਾ ਖੂਹ ਬਾਹਰ ਚੱਲ ਰਿਹਾ, ਬਾਹਰ ਰੌਣਕ ਮੇਲਾ ਚੱਲ ਰਿਹਾ ਬਾਹਰਲੀ ਸਾਈਡ। ਵਿਆਹ ਕਿਸ ਦੀ ਟਿਕਟ ਸੱਤਰ ਰੁਪਈਏ, ਕੋਈ ਸੱਠ ਰੁਪਈਏ ਕਿਸੇ ਦੀ, ਕਿਸੇ ਦੇ ਕਿੰਨੇ ਰੁਪਈਏ ਟਿਕਟ ਆ,
ਪਲੱਗ
ਸੱਤਰ ਰੁਪਈਏ, ਸੱਠ ਰੁਪਈਏ, ਸੱਠ ਰੁਪਈਏ, ਸੱਤਰ ਰੁਪਈਏ,
ਭੈਣ ਰਾਈ ਚੱਲਣਾ ਝੋਲਾ
ਕੋਈ ਸੱਠ ਰੁਪਈਏ, ਕੋਈ ਸੱਤਰ ਰੁਪਈਏ, ਕੋਈ ਪੰਜਾਹ ਰੁਪਈਏ ਆਏ ਆ।
ਆ ਫੜ, ਮੈਂ ਸ਼ੂ ਪਾਵਾਂ, ਪੈਰ ਵੱਜਣ ਲੱਗ ਗਏ, ਪੈਰ ਵੱਜਣ ਲੱਗ ਗਏ, ਬੂਟ ਪਾਲਾ ਕਿੱਥੇ ਬੈਠ
ਉਹ ਲਿਖਿਆ ਹੋਇਆ ਸਾਰਾ ਦੇ ਉੱਤੇ, ਉਹ ਉੱਥੇ ਰੱਖ ਕੇ ਪਾ ਲਾ, ਪਾ ਲਾ ਤੂੰ ਬਸ। ਗਨ ਸ਼ਾਟ ਆ ਕੇ ਇਨਾਮ ਨੂਮ ਜਿੱਤਣ ਵਾਸਤੇ ਫਰੂਟੀਆਂ ਪਈਆਂ, ਸਟਿੰਗ ਪਈ ਆ, ਫੈਂਟਾ, ਕੋਕ, ਪੈਪਸੀ ਵਗੈਰਾ ਇਹ ਜਿਹੀ ਚੀਜ਼ਾਂ ਰੱਖੀਆਂ ਹੋਈਆਂ। ਬਾਕੀ ਹੋਰ ਚੀਜ਼ਾਂ ਪਈਆਂ, ਬਿਸਕੁਟ ਪਏ ਆ, ਚਾਕਲੇਟ ਪਏ ਆ, ਆਹ ਕੈਨ ਵਾਲੀਆਂ ਡਰਿੰਕਾਂ ਪਈਆਂ, ਬਾਕੀ ਹੋਰ ਸਮਾਨ, ਕਰੋਕਰੀ ਦਾ ਸਮਾਨ ਸਮੂਨ ਇੱਧਰ ਸਾਈਡ ਲੱਗਾ ਹੋਇਆ। ਆਹ ਚੱਲੀ ਜਾਂਦਾ ਜਵਾਕਾਂ ਵਾਸਤੇ ਉਹ ਜੰਪਿੰਗ ਪੈਡ, ਰਾਤ ਨੂੰ ਜਾਣੀ ਕਿ ਰੋਸ਼ਨੀ ਕਰਨ ਵਾਸਤੇ ਲਾਈਟਾਂ ਲੂਟਾਂ ਦਾ ਪ੍ਰਬੰਧ ਪੂਰਾ ਵਧੀਆ ਕੀਤਾ ਹੋਇਆ। ਗੋਗਾ ਮੰਦਰ ਮੇਨ ਸਥਾਨ ਛਪਾਰ, ਗੋਗਾ ਮਾੜੀ ਗੋਗਾ ਮੰਦਰ ਜੀ। ਮੰਦਰ ਦੇ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਵਾਏ ਆ ਗੋਗਾ ਮੰਦਰ ਦੇ ਮੇਨ ਦੇ ਮੇਨ ਸਥਾਨ ਤੇ ਛਪਾਰ। ਤੇ ਦੇਖੋ ਕਿੱਡੀ ਉੱਚੀ ਚੰਡੋਲ ਆ ਬਈ। ਇਹ ਕਈ ਥਾਵਾਂ ਤੇ ਤਾਂ ਬੰਦ ਬੰਦ ਕਰਤੀਆਂ ਸੀ ਕਈ ਵਾਰ, ਕਿਉਂਕਿ ਐਕਸੀਡੈਂਟ ਹੋ ਗਏ ਸੀ ਕਈ ਥਾਵਾਂ ਤੇ, ਚਾਂਸ ਹੋ ਗਏ ਸੀ ਜਾਣੀ ਕਿ ਸੱਟ ਪੇਟ ਦੇ, ਤੇ ਉਹਨਾਂ ਉਹਨਾਂ ਕਰਕੇ ਫਿਰ ਬੰਦ ਕਰਤੀਆਂ ਸੀ ਇਹ। ਚਲਾ ਚੱਲੀਏ ਹੁਣ ਮੋਟਰਸਾਈਕਲ ਵੱਲ ਨੂੰ। ਆ ਫੜ ਝੋਲਾ ਮੇਰੇ ਵਾਲਾ ਸਾਹਬ, ਆ ਚੱਲੀਏ। ਪਾਣੀ ਉਹ ਉੱਥੋਂ ਲੈਂਦੇ ਆ, ਕੋਲ ਕੋ ਬਾਹਰੋਂ ਲੈਂਦੇ ਆ, ਉਹ ਫੋਕਾਂ ਦਾ ਪੀਂਦੇ ਆ, ਮੂੰਹ ਮੂੰਹ ਧੋਂਦੇ ਆ, ਮੂੰਹ ਵੀ ਧੋਣਾ ਯਾਰ।
ਆਹ ਮੋਟਰਸਾਈਕਲ ਚੱਲ ਪਾਈਏ ਵੀ ਨਿਸ਼ਾਨਾ।
ਖਾ ਕੇ ਦੇਖ ਲੈਂਦੇ ਆ ਸਵਾਦ ਦਾ। ਕਰੀਮ ਬਰਗਰ, ਬਰਗਰ ਵੀਹ ਵੀਹ ਰੁਪਏ ਬਰਗਰ ਕੋਲ ਦਾ।
ਯਾਰ ਹੁਣ ਉਹਨੇ ਪੀਣੀ ਆ ਹੱਦ ਆ।
ਆ ਪਾਥੀ ਸਿਰਫ ਮੇਲੇ ਦੇ ਦਿਨਾਂ ਦੇ ਵਿੱਚ ਹੀ ਮ- ਮਿਲਦੀ ਆ, ਕਦੇ ਹੋਰ ਨਹੀਂ ਮਿਲਦੀ। ਕੋਈ ਜੇ ਸਪੈਸ਼ਲ ਬੰਦਾ ਬਣਾਉਂਦਾ ਹੋਵੇ ਤਾਂ ਵੱਖਰੀ ਗੱਲ ਆ, ਨਹੀਂ ਤਾਂ ਪਾਥੀ ਜ਼ਿਆਦਾਤਰ ਛਪਾਰ ਦੇ ਮੇਲੇ ਤੇ ਹੀ ਮਿਲੂ, ਜਾਂ ਰਾਏਕੋਟ ਤੋਂ ਬਾਅਦ ਮੇਲਾ ਆ ਜਾਣਾ, ਉੱਥੇ ਉੱਥੋਂ ਮਿਲੂ।
ਅੱਜ ਉਹ ਜਿੰਮ ਲਾਉਂਦਾ ਨਹੀਂ ਬਣਾਵਾਂਗੇ।
ਬਣਾ ਲਾਂਗੇ, ਦੇਖ ਲਾਂਗੇ ਤੇਰੇ 'ਚ ਕਿੰਨੀ ਕੁ ਜਾਨ ਆ, ਤੇਰੇ 'ਚ ਵੱਡਾ ਜਿੰਮ ਵਾਲਾ ਇਹ।
ਆ ਇਹਨੇ ਚੱਕ ਲਈਦਾ ਸੱਤਰ ਅੱਸੀ ਕਿਲੋ ਚੱਕ ਲਈਦਾ ਤੇਰੀ ਪਾਥੀ ਦਾ।
ਪਾਥੀ ਦਾ ਰੇਟ ਪਾਥੀ ਦਾ ਕਿੰਨੇ ਰੁਪਏ ਆ? ਪਾਥੀ ਸੀ ਗੋਲ ਗੱਪੇ, ਫਲੂਦਾ ਵਗੈਰਾ, ਬਰਗਰ ਵਗੈਰਾ ਸਾਰੇ ਲੱਗਿਆ ਤੀਹ ਰੁਪਏ, ਮਗਰ ਵੀਹ ਰੁਪਏ, ਤੀਹ ਰੁਪਏ। ਘੜੀਆਂ ਹੀ ਘੜੀਆਂ, ਘੜੀਆਂ ਹੀ ਘੜੀਆਂ, ਘੜੀਆਂ ਹੀ ਘੜੀਆਂ ਵੀ ਆ ਜਾਂਦੀਆਂ, ਉਹ ਮਗਰ ਵੀ ਹੈਗੀਆਂ ਨੇ। ਹਾਂ, ਥੋੜਾ ਮਗਰ ਲਾ ਦੋਗੇ ਤਾਂ ਥੋੜੀ ਬਾੜ ਤੁਰ ਕੇ ਆਉਣ ਵਾਲੀ ਬਾੜ ਆ ਜਿਹੜੀ ਥੋੜੀ ਜ਼ਿਆਦਾ ਹੋ ਜਾਂਦੀ ਆ, ਤੇ ਕੋਲੇ ਲਾ ਲਓਗੇ ਫਿਰ ਤੁਰ ਕੇ ਵਾਲੀ ਬਾੜ ਥੋੜੀ ਜਿਹੀ ਘੱਟ ਜੂਗੀ।
ਮੁੰਡੇ ਇੱਧਰ ਹੈ ਬਾਈ ਕਹਿੰਦਾ।
ਨਹੀਂ ਬਈ, ਠੰਡਾ ਹਲੇ ਨਹੀਂ, ਅਸੀਂ ਤਾਂ ਪਹਿਲਾਂ ਮੋਟਰਸਾਈਕਲ ਕੋਲੇ ਪਹੁੰਚਣਾ। ਮੋਟਰਸਾਈਕਲ ਕੋਲੇ ਸਾਡੀ ਹੋਈ ਪਈ ਆ ਬੱਸ, ਪਹਿਲਾਂ ਹੀ ਮੋਟਰਸਾਈਕਲ ਕੋਲੇ।
ਕਿਉਂ ਗਿਆ ਦੇਖੀ ਓਏ, ਆ ਜਾ ਜਾਦੂ ਹੋ ਗਿਆ।
थैले में इसमें बड़ा जानवर है, निकालो। ये छोटा जानवर है, पकड़ बेटा, निकाल, इसको भी निकाल दो। देखो, इस वाले सांप को भी बाहर निकाल।
गाड़ी में नहीं मारना है, गाड़ी में नहीं मारना है।
गड्ढे में नहीं बाड़ेंगे हम, गड्ढे में नहीं बाड़ेंगे। देखो, लड़ाई दिखा दूंगा, लड़ाई।
ਬਈ ਇੱਕ ਪਾਰਕਿੰਗ ਆ ਆ ਗਈ, ਸਾਡੇ ਵਾਲਾ ਮੋਟਰਸਾਈਕਲ ਖੜਾ ਉਹ ਪਿੱਛੇ ਪਾਸੇ, ਉਹ ਪਹਾੜ ਜੇ ਕੋਲੇ, ਟੱਬੇ ਕੋਲੇ।
ਤੇ ਫਿਰ ਉੱਤੇ ਖੜਾ ਉਹ ਦੇਖੋ।
ਅਸੀਂ ਉੱਥੇ ਜਾਣਾ, ਤਾਂ ਹੀ ਕਹਿੰਦਾ ਵੀ ਪਾਰਕਿੰਗ ਅੱਗੇ ਵੀ ਹੈਗੀਆਂ ਨੇ। ਅਸੀਂ ਤਾਂ ਬਸ ਇੱਕ ਦੋ ਪਾਰਕਿੰਗਾਂ ਛੱਡ ਕੇ ਨਾਲ ਹੀ ਲਾ ਗਏ ਸੀਗੇ। ਅਸੀਂ ਕਿਹਾ ਵੀ ਸ਼ਾਇਦ ਗਾਂਹ ਨਹੀਂ ਮਿਲਣੀ, ਪਰ ਨਹੀਂ, ਅੱਗੇ ਚੱਲ ਕੇ ਹੈਗੀਆਂ ਨੇ ਪਾਰਕਿੰਗਾਂ ਇੱਧਰ ਨੂੰ ਹੋਰ ਆ ਕੇ, ਪਰ ਬਾਬੇ ਦੀ ਜਗ੍ਹਾ ਕੋਲ ਨੂੰ ਜਾ ਕੇ ਉੱਧਰ ਨੂੰ ਹੈ ਨਹੀਂ ਗੀਆਂ।
ਪਾਥੀ ਬਣਾਉਂਦੇ।
ਹੂੰ ਪਾਥੀ ਆਪਾਂ ਡਾ ਕੇ ਉੱਥੇ ਰਾਏਕੋਟ ਲੈ ਕੇ ਜਾਣੀ ਚੇਤੇ ਰੱਖੀ। ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ, ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਿੰਨੇ ਵੀ ਭਗਵੰਤ ਸੱਜਣ ਵੀਡੀਓ ਦੇਖ ਰਹੇ ਆ, ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਆ ਵੀਰਾਂ ਦਾ ਸਾਰਿਆਂ ਦਾ, ਤੇ ਆਨੰਦ ਮਾਣੋ ਵੀਡੀਓ ਦਾ। ਤੁਹਾਨੂੰ ਅੱਗੇ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਤੁਹਾਨੂੰ, ਚੱਲ ਕੇ ਆ ਜਾਓ। ਬਹੁਤ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ, ਬਹੁਤ ਦੂਰ ਤੱਕ ਮਾਰਕੀਟ ਲੱਗੇ ਹੋਏ ਆ। ਇਹਨੂੰ ਜਿਹੜੇ ਪਾਥੀ ਦਾ ਰੇਟ ਆ, ਕੋਈ ਪੰਜਾਹ ਰੁਪਏ, ਕੋਈ ਸੱਠ ਰੁਪਏ, ਕੋਈ ਸੱਤਰ, ਕੋਈ ਅੱਸੀ ਰੁਪਏ, ਅਲੱਗ-ਅਲੱਗ ਰੇਟ।